ਮੰਮੀ, ਕੀ ਕਰਦੇ ਪਏ?
ਹਾਂਜੀ। ਕੁਝ ਨਹੀਂ, ਉਦਾਂ ਹੀ ਖੜੀ ਵਿਚਾਰਾਂ 'ਚ ਪਈ ਆ।
ਉਹ ਮੈਂ ਕਹਿਣ ਲੱਗੀ ਸੀ ਕਿ ਤੁਹਾਡੇ ਨਾਲ ਗੱਲ ਕਰਨੀ ਸੱਚ। ਮੈਂ ਕਿਹਾ ਕੱਲ ਭਾਜੀ ਵੀ ਆਏ ਸੀ, ਕੋਈ ਗੱਲ ਭਾਜੀ ਨੇ ਵੀ ਨਹੀਂ ਕੀਤੀ, ਨਾ ਕੋਈ ਫੋਨ ਵੀ ਆਇਆ, ਨੀ ਇੱਧਰੋਂ ਵੀ ਨਹੀਂ ਕੋਈ ਫੋਨ ਆਇਆ।
ਹਾਂ। ਨਾ ਨਾ, ਕੋਈ ਨਾ।
ਗੱਲ ਦਾ ਪਤਾ ਤੇ ਲੱਗੇ ਗਲਤੀ ਹੈਗੀ ਇਹਦੀ, ਕੀ ਪਤਾ ਦੀਦੀ ਦੀ ਗਲਤੀ ਨਾ ਹੋਵੇ ਕੋਈ, ਉਧਰੋਂ ਕੋਈ ਗੱਲ ਹੋਈ ਹੋਵੇ, ਹੋ ਵੀ ਤਾਂ ਹੋ ਸਕਦਾ ਜੇ ਆਪਾਂ ਸਾਰੀ ਗਲਤੀ ਦੀਦੀ ਦੀ ਕੱਢੀ ਜਾਂਦੇ।
ਮਨਪ੍ਰੀਤ, ਮੈਨੂੰ ਵੀ ਇਹੀ ਵਿਚਾਰ ਆਉਣ ਡਈ ਆ ਵੀ ਵਿੱਕੀ ਵੀ ਗੱਲ ਗੋਲਮੋਲ ਜੀ ਗੱਲ ਕਰਕੇ ਤੇ ਭੱਜ ਗਿਆ ਹੈਨਾ।
ਹੋਰ ਨਹੀਂ, ਨਿਆਣੀ ਆ, ਕੱਲ ਆਈ ਆ, ਉਹਦਾ ਹਾਲ ਚਾਲ ਨਹੀਂ ਪੁੱਛਿਆ ਕਿਸੇ ਨੇ ਫੋਨ ਕਰਕੇ।
ਠੀਕ ਹੈ, ਉਹਨੇ ਉਹਨੇ ਵੇਖਿਆ ਨਹੀਂ ਵੀ ਮੈਨੂੰ ਕੁੜੀ ਨੂੰ ਮੈਂ ਮਿਲਣਾ ਵਾ ਜਾਂ ਕਿੱਦਾਂ ਜਾਂ ਕਿੱਦਾਂ ਨਹੀਂ।
ਹਾਂ, ਉਹੀ ਤੇ ਗੱਲ ਆ ਨਾ, ਸੱਸ ਸਹੁਰੇ ਨੇ ਕਿਹਨੇ ਪੁੱਛਿਆ ਹੀ ਨਹੀਂ ਕਿੱਦਾਂ ਮੇਰੀ ਕੁੜੀ ਕਿੱਦਾਂ ਨਹੀਂ।
ਠੀਕ ਹੈ, ਹਾਂ, ਤੇ ਇਹ ਥੋੜੀ ਵੀ ਤੁਹਾਡੇ ਕੰਮਾਂ ਨਾਲ ਤੁਹਾਨੂੰ ਮਤਲਬ ਹੈ, ਹੋਰ ਕੋਈ ਕੰਮ ਹੀ ਸਾਡੇ ਘਰ ਦਾ ਕੰਮ ਹੈ, ਅਸੀਂ ਕਿਤੇ ਜਾਣ ਨਹੀਂ ਦੇਣਾ, ਕੰਮ ਹੈ ਜਾਣ ਨਹੀਂ ਦੇਣਾ, ਇਹ ਕਿਹੜੀ ਗੱਲ ਹੈ?
ਕੰਮ ਹੀ ਨਹੀਂ ਹੈ। ਚਲੋ ਆਪਾਂ ਕਹਿੰਦੇ ਆ ਕੰਮ ਪੈ ਜਾਂਦਾ ਵਾ, ਪਰ ਤੁਸੀਂ ਇਹ ਵੀ ਤਾਂ ਵੇਖੋ ਇੰਨੇ ਦਿਨ ਦੀ ਆਈ ਗਈ ਆ।
ਹੈਨਾ? ਨਹੀਂ, ਇਹਨਾਂ ਦੀ ਘਰ ਦੀ ਗਲਤੀ ਹੈ, ਇਹਦੀ ਮੰਮੀ ਦੀ ਗਲਤੀ ਹੋਊਗੀ।
ਹੋ ਸਕਦਾ, ਕੀ ਪਤਾ ਹੈ, ਵਿਚਲੀ ਗੱਲ ਦਾ ਕੋਈ ਪਤਾ ਨਹੀਂ ਆ ਆਪਾਂ ਨੂੰ।
ਹਾਂ, ਕਿਉਂਕਿ ਉਹਨੇ ਫੋਨ ਹੀ ਨਹੀਂ ਮੈਨੂੰ ਕੀਤਾ, ਮੈਨੂੰ ਛੱਡ ਕੇ ਕਿਸੇ ਨੂੰ ਵੀ ਨਹੀਂ ਕੀਤਾ ਫੋਨ, ਇਹਨੂੰ ਵੀ ਨਹੀਂ ਕੀਤਾ। ਕੁੜੀ ਨੂੰ ਤਾਂ ਪੁੱਛਿਆ ਵੀ ਚੱਲ ਮੈਂ ਪੋਤਰੀ ਦਾ ਹੀ ਹਾਲ ਚਾਲ ਪੁੱਛ ਲਾਂ।
ਉਹੀ ਤੁਹਾਨੂੰ ਮੈਂ ਗੱਲ ਕਹਿਣ ਡਈ ਆ, ਕੋਈ ਗੱਲ ਹੈਗੀ ਵਿੱਚ ਮੰਮੀ ਜਿਹੜੀ ਆਪਾਂ ਨੂੰ ਨਹੀਂ ਪਤਾ।
ਠੀਕ ਹੈ ਨਾ, ਇਹਨਾਂ ਦੀ ਗਲਤੀ ਹੋਊਗੀ। ਅਸੀਂ ਹੁਣ ਪਤਾ ਕੀ, ਮੈਂ ਇਹੀ ਸੋਚਣੀ ਵੀ ਅਸੀਂ ਕੁੜੀ ਨੂੰ ਤੇ ਹਰ ਵੇਲੇ ਵੀ ਜੱਸ ਤੇਰੀ ਗਲਤੀ, ਤੇਰੀ ਗਲਤੀ।
ਬੋਲੀ ਜਾਂਦੇ ਆ,
ਹੁਣ ਉਹ ਪਰਾਂ ਬੈਠੀ ਤੇ ਮੈਂ ਆਪਣੇ ਆਪ 'ਚ ਹੀ ਵਿਚਾਰਾਂ ਕਰਨੀ, ਮੈਂ ਕਿਹਾ ਵੀ ਅਸੀਂ ਕੁੜੀ ਨੂੰ ਡਾਂਟੀ ਜਾਂਦੇ, ਅਸੀਂ ਉਹਨਾਂ ਦੀ ਗਲਤੀ ਨਹੀਂ ਕੋਈ ਸੁਣਦੇ ਵੀ ਕੀ ਗੱਲ ਆ ਅੱਜ, ਹੈਨਾ?
ਗਲਤੀ ਕਰਦੀ, ਉਹੀ ਤੇ ਗੱਲ ਆ। ਇੱਕ ਵਾਰੀ ਪੁੱਛੀਏ ਸਹੀ ਗੱਲ ਕੀ ਹੈ ਵਿਚਲੀ, ਵਿਚਲੀ ਗੱਲ ਤਾਂ ਕੋਈ ਪਤਾ ਹੀ ਨਹੀਂ ਆ।
ਹਾਂ, ਉਹ ਮੈਂ ਕਿਹਾ ਹੁਣ ਕੋਈ ਕਰਨ ਆਉਂਦਾ ਨਾ ਕੋਠੇ ਤੇ, ਮੈਂ ਉਹਦੇ ਨਾਲ ਗੱਲ ਕਰਦੀ ਵੀ ਕਰਨ ਜ਼ਰੂਰ ਵਿੱਕੀ ਹੋਣਾ ਦਾ ਜ਼ਰੂਰ ਕਸੂਰ ਹੋਊਗਾ।
ਹਾਂ, ਉੱਧਰੋਂ ਵੀ ਫੋਨ ਲਾਓ ਤੁਸੀਂ, ਪੁੱਛੋ ਕੀ ਗੱਲ ਹੈ ਭੈਣ ਜੀ, ਕੀ ਗੱਲ ਨਹੀਂ ਆ।
ਹਾਂ, ਫੇਰ ਕੱਲ
ਤੁਸੀਂ ਵੀ ਨਹੀਂ ਫੋਨ ਕੀਤਾ, ਤੁਸੀਂ ਤੇ ਫੋਨ ਕਰੋ ਜੇ ਮੁੰਡਾ ਨਹੀਂ ਕਰਦਾ ਤੇ।
ਕਰਨ ਨੇ ਆਵਾਜ਼ਾਂ ਮਾਰੀਆਂ, ਸੁਣੀ ਨਹੀਂ ਉਹਨੇ, ਹੈਨਾ, ਵੀ ਮੈਂ ਸੁਣ ਲਾਂ ਗੱਲਬਾਤ ਵੀ ਕੀ ਕਹਿੰਦਾ ਕੀ ਨਹੀਂ ਕਹਿੰਦਾ, ਕਮ ਸੇ ਕਮ ਸੁਣ ਕੇ ਤੇ ਜਾ।
ਆਹੋ, 2 ਮਿੰਟ ਰੋਕ ਹੀ ਸਕਦੇ ਸੀ, ਸੱਚੀ ਕਿਹੜੀ ਗੱਲ ਆ।
ਠੀਕ ਹੈ, ਉਹਨੇ ਕੋਈ ਵਿਚਾਰ ਹੀ ਨਹੀਂ ਇਹ ਗੱਲ ਦੀ ਲਈ।
ਉਹੀ ਤੇ ਗੱਲ ਆ,
ਇਹ ਨਾਲ ਹੀ ਇਹਦੀ ਵੀ ਸਹਿਮਤੀ ਆ, ਤਾਂ ਹੀ ਇਹਨੇ ਵੀ ਫੋਨ ਨਹੀਂ ਕੀਤਾ, ਨਹੀਂ ਤੇ ਇਹ ਮਿੰਟ ਮਿੰਟ ਤੇ ਫੋਨ ਕਰਦਾ ਹੁੰਦਾ ਆ ਜਾਣ ਤੇ ਨਿਆਣੇ।
ਤਾਂ ਹੀ ਫੋਨ ਨਹੀਂ ਕੀਤਾ। ਆਹੋ, ਪਹਿਲੋਂ ਕਰਦੇ ਸੀ, ਪਹਿਲੋਂ ਜਦੋਂ ਦੀਦੀ ਆਂਦੀ ਸੀ ਕਰਦੇ ਸੀ ਪਹਿਲਾਂ ਵੀ, ਉਦੋਂ ਸੱਸ ਸਹੁਰਾ ਵੀ ਕਰਦਾ ਹੀ ਸੀ ਫੋਨ।
ਹਾਂ, ਗਲਤੀ ਇਹਨਾਂ ਦੀ ਹੈ। ਹਾਂ
ਚਲੋ ਠੀਕ ਹੈ, ਤੁਸੀਂ ਨਹੀਂ ਆਂਦੇ ਨਾ ਫਿਰ ਤੁਸੀਂ ਗੱਲ ਕਰਿਓ ਇਹਨਾਂ ਨੇ ਇੱਕ ਵਾਰੀ ਹੈ।
ਹਾਂ, ਕੋਈ ਨਹੀਂ, ਮੈਂ ਕਰਦੀ ਹਾਂ ਕਰਨ ਨਾਲ ਗੱਲ।
ਹਾਂ, ਠੀਕ ਹੈ ਮੰਮਾ।
ਹਾਂ, ਇਹੀ ਮੈਨੂੰ ਆਉਣ ਡਿਆ ਸੀ, ਇਹਨੂੰ ਵੀ ਹੁਣ ਮਨ ਚ ਆ ਗਈ ਆ ਨਾ ਇਹੀ ਗੱਲ, ਇਹੀ ਗੱਲ ਹੋਊਗੀ ਜ਼ਰੂਰ। ਕੋਈ ਨਹੀਂ, ਮੈਂ ਜੱਸ ਨੂੰ ਵੀ ਬਿਠਾਲ ਕੇ ਪਿਆਰ ਦੇ ਨਾਲ ਪੁੱਛਣੀ ਆ। ਮੈਂ ਐਵੇਂ ਝਿੜਕੀ ਜਾਣ ਡਈ ਉਹਨੂੰ, ਝਿੜਕੀ ਜਾਣ ਡਈ ਵੀ ਕੀ ਗੱਲ ਏ। ਪੁੱਛਦੀ ਆ ਇਹਨੂੰ ਵੀ ਭਾਈ ਕਿਹੜੀ ਗੱਲੋਂ ਨਹੀਂ ਆਉਣ ਜਾਣਾ, ਇਹਨਾਂ ਦੇ ਕੰਮ ਵੱਡੇ ਹੋ ਗਏ ਆ। ਹਾਂ, ਬੈਠੀ ਆ।
ਬਹਿ ਜਾਓ, ਆਇਓ।
ਮੈਂ ਨਾ ਏਦਾਂ ਕਹਿਣ ਡਈ ਸੀ ਵੀ ਹੁਣ ਤੂੰ ਸਹੀ ਗੱਲ ਮੈਨੂੰ ਦੱਸ ਵੀ ਕੀ ਆ, ਜਿਹੜੀ ਵੀ ਗੱਲ ਆ।
ਬੋਲੋ।
ਮੈਂ ਤਾਂ ਤੁਹਾਨੂੰ ਉਦੋਂ ਦੀ ਦੱਸੀ ਜਾਨੀ, ਤੁਹਾਨੂੰ ਸਮਝ ਹੀ ਨਹੀਂ ਆਉਂਦੀ ਮੇਰੀ ਗੱਲ ਮੰਮੀ।
ਨਹੀਂ ਨਹੀਂ, ਚੱਲ ਹੁਣ ਵਿੱਕੀ ਵੀ ਆਇਆ ਨਾ, ਮੈਂ ਉਹਦੀਆਂ ਵੀ ਸੁਣੀਆਂ ਨੇ। ਹੁਣ ਮੈਨੂੰ ਤੂੰ ਸਹੀ ਗੱਲ ਸਾਰੀ ਦੱਸਣੀ ਆ, ਕੋਈ ਲੁਕ ਛੁਪ ਵਾਲੀ ਗੱਲ ਨਹੀਂ ਦੱਸਣੀ।
ਲੋਕ ਸ਼ੋਪ ਕੋਈ ਨਹੀਂ ਆ, ਮੈਂ ਤੁਹਾਨੂੰ ਜਿਹੜੀ ਗੱਲ ਹੈਗੀ ਸੀ ਉਦੋਂ ਵੀ ਇਹੀ ਸੀ, ਅੱਜ ਵੀ ਇਹੀ ਆ ਵੀ ਮੈਂ ਆਉਣਾ ਸੀ, ਨਹੀਂ ਆਉਣ ਦਿੰਦੇ ਸੀਗੇ, ਮੈਂ ਆ ਗਈ ਬਸ।
ਆਉਣ ਕਿਉਂ ਨਹੀਂ ਦਿੰਦੇ, ਇਹ ਵੀ ਤਾਂ ਕਾਰਨ ਦਾ ਪਤਾ ਹੋਵੇ ਨਾ।
ਬਸ ਇਹੀ ਆ ਵੀ ਕੰਮ ਆ ਸਾਡੇ ਘਰ ਦਾ, ਕੌਣ ਕਰੂਗਾ ਉੱਥੇ, ਨੌਕਰਾਣੀ ਥੋੜੀ ਨਾ ਮੈਂ ਰੱਖੀ ਹੋਈ ਉਹਨਾਂ ਦੀ।
ਨਹੀਂ ਤੇ ਹੁਣ ਇਹ ਥੋੜੀ ਵੀ ਕੰਮ ਕਰਕੇ ਕਿਤੇ ਜਾਣਾ ਆਉਣਾ ਹੀ ਨਹੀਂਗਾ। ਚੱਲ ਆਹ ਗੱਲ ਤੂੰ ਤੇ ਇਹ ਨਹੀਂ ਵੀ ਆਉਣ ਨਹੀਂ ਦਿੰਦੇ, ਮੈਂ ਕਿਹਾ ਪਤਾ ਨਹੀਂ ਕਿਉਂ ਨਹੀਂ ਆਉਣ ਦਿੰਦੇ।
ਕੋਈ ਲੀੜਾ ਨਹੀਂ, ਕੋਈ ਕੱਪੜਾ ਨਹੀਂ ਲੈ ਕੇ ਦੇਣਾ ਹੈਗਾ, ਬਸ ਉਹਨਾਂ ਨੇ ਆਪ ਦੀ ਹੀ ਚਲਾਉਣੀ ਉਹਨਾਂ ਨੇ, ਕਿਸੇ ਦੀ ਨਹੀਂ ਸੁਣਨੀ। ਪੈਸਾ ਮੰਗ ਲਓ ਤਾਂ ਨਹੀਂ ਦਿੰਦੇ ਹੈਗੇ ਕੁਛ।
ਤੂੰ ਇੰਨੀਆਂ ਗੱਲਾਂ ਉਦੋਂ ਦੀਆਂ ਕੀਤੀਆਂ ਨੇ, ਤੈਨੂੰ ਇਹੀ ਤੇ ਮੈਂ ਪੁੱਛੀ ਜਾਣੀ।
ਪਰ ਕੋਈ ਸੁਣਦੇ ਹੀ ਨਹੀਂ ਮੇਰੀ ਗੱਲ, ਸੁਣਦੇ ਹੀ ਨਹੀਂ, ਉਹ ਬੰਦਾ ਕਰੂਗਾ ਕੀ ਦੱਸੋ?
ਤੂੰ ਤੇ ਇੱਕੋ ਗੱਲ ਹੀ ਕਰੀ ਜਾਨੀ, ਮੰਮੀ ਉਹ ਆਉਣ ਨਹੀਂ ਦਿੰਦੇ ਮੈਂ ਆ ਗਈ ਆ, ਉਹ ਆਉਣ ਨਹੀਂ ਦਿੰਦੇ ਮੈਂ ਆ ਗਈ ਆ। ਕਮ ਸੇ ਕਮ ਤੂੰ ਕੋਈ ਸਾਨੂੰ ਪੂਰਾ ਇਹੀ ਤੇ ਕਰਨ ਨੇ ਵੀ ਤੈਨੂੰ ਇਹੀ ਆਖਿਆ ਵੀ ਤੂੰ ਸਾਨੂੰ ਪੂਰੀ ਗੱਲ ਦੱਸ।
ਨਿੱਕੀ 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 ਗੱਲ ਤੇ ਸੱਸ ਆ ਤਾਂ ਉਹ ਬਸ ਲੱਗ ਜੂਗੀ ਨਿੱਕੀ ਨਿੱਕੀ ਗੱਲ ਤੇ ਤੂੰ ਤੂੰ ਮੈਂ ਮੈਂ, ਤੂੰ ਤੂੰ ਮੈਂ ਮੈਂ, ਬਸ ਉਹ ਦੇਖਣ ਨੂੰ ਲੱਗਦਾ ਵੀ ਉਹ ਨਹੀਂ ਕੁਛ ਜਾਣਦੀ, ਪਰ ਉਹਦੇ ਜਿੰਨੀ ਮੈਂ ਕਹਿੰਦੀ ਹੈ ਹੀ ਨਹੀਂ ਕੋਈ।
ਨਹੀਂ ਉਹ ਮੈਂ ਤੇ ਹੁਣ ਨਾ ਰਾਤ ਜਦੋਂ ਆਇਆ ਤੇ ਮੈਂ ਉਹਦਾ ਇਹੀ ਹਿਸਾਬ ਲਾਇਆ ਵੀ ਉਹਨੂੰ ਗੱਲ ਨਹੀਂ ਕੋਈ ਆਈ, ਮੈਂ ਫਿਰ ਤਾਂ ਹੀ ਮੇਰਾ ਦਿਮਾਗ ਲੜਿਆ, ਮੈਂ ਕਿਹਾ ਇਹਦੇ 'ਚ ਵੀ ਕੋਈ ਘਾਟ ਹੈਗੀ ਆ।
ਨਹੀਂ ਨਹੀਂ ਮੰਮੀ, ਉਹ ਇਹ ਨਹੀਂ ਹੈਗਾ ਵੀ ਵਿੱਕੀ ਸਹੀ ਨਹੀਂ, ਜੇ ਸਹੀ ਆ ਉਹ, ਬਸ ਜਦੋਂ ਉਹਨੂੰ ਉਂਗਲ ਕਰਦੇ ਨੇ ਨਾ ਮਾੜਾ ਮੋਟਾ ਵੀ ਏਦਾਂ ਨਹੀਂ ਏਦਾਂ, ਬਸ ਉਹਨੂੰ ਉਂਗਲ ਜੀ ਲਾ ਦੂਗੇ, ਫਿਰ ਉਹ ਕਰਦਾ, ਨਹੀਂ ਤੇ ਉਹ ਨਹੀਂ ਕਰਦਾ ਹੈਗਾ। ਉਹ ਠੀਕ ਆ ਉਹ, ਮੈਂ ਕਹਾਂ ਵੀ ਨਹੀਂ ਵਿੱਕੀ ਨਹੀਂ ਸਹੀ ਹੈਗਾ, ਵਿੱਕੀ ਸਹੀ ਆ ਮੰਮੀ। ਉਹਨੂੰ ਹੁਣ ਇਹ ਆਪਣੇ ਮਾਂ ਪਿਓ ਦੀ ਵੀ ਸੁਣਦਾ ਵਾ, ਫਿਰ ਹੁਣ ਉਹ ਵੀ ਕੀ ਕਰੂਗਾ ਦੱਸੋ?
ਤਾਂ ਹੀ ਤੇ ਮੈਂ ਤੈਨੂੰ ਆਖਿਆ ਚੱਲ ਪੁੱਤ ਆਪਣੇ ਘਰ ਦੇ ਨਾਲ ਨਾ ਥੋੜੀ ਸੈਟਿੰਗ ਜੀ ਦੇ ਨਾਲ ਚੱਲੀ ਜਾਓ, ਪਰ ਹੁਣ ਉਹ ਵੀ ਥੋੜੇ ਮੈਨੂੰ ਗਲਤ ਲੱਗਦੇ। ਹੁਣ ਤੇਰੀ ਸੱਸ ਨੇ ਇੱਕ ਫੋਨ ਨਹੀਂ ਮੈਨੂੰ ਕੀਤਾ,
ਉਹਨੇ ਕਰਨਾ ਹੀ ਨਹੀਂ ਹੈਗਾ, ਉਹਨੂੰ ਜ਼ਰੂਰਤ ਹੀ ਨਹੀਂ ਹੈਗੀ ਕੋਈ ਫੋਨ ਕਰਨ ਦੀ।
ਠੀਕ ਹੈ ਨਾ। ਹੁਣ ਇਹਨਾਂ ਬਹਾਨਾ ਬਣਾ ਲਿਆ ਤੁਹਾਡੇ ਫੋਨ ਬੰਦ ਆ। ਚੱਲ ਸਾਨੂੰ ਨਹੀਂ ਕਰਨਾ, ਕੁੜੀ ਨੂੰ ਤੇ ਕਰਦੇ ਵੀ ਭਾਈ ਨਿਆਣੀ ਗਈ ਆ ਸਕੂਲ ਜਾਣਾ, ਕਿੱਦਾਂ ਕਿੱਦਾਂ ਨਹੀਂ। ਇਹੀ ਗੱਲ ਦਾ ਮੈਨੂੰ ਜੇ ਵਿੱਕੀ ਆਇਆ ਉਹਨੇ ਵੀ ਨਹੀਂ ਆਖਿਆ ਵੀ ਮੈਂ ਕੁੜੀ ਨੂੰ ਮਿਲਣਾ, ਤੇ ਕੁੜੀ ਉਹ ਵੀ ਭੱਜ ਗਿਆ ਫਟਾਫਟ।
ਚਲੋ ਹੁਣ ਮਰਜ਼ੀ ਫਿਰ ਅਗਲਿਆਂ ਦੀ, ਹੁਣ ਫਿਰ ਇਹ ਚ ਕੀ ਹੋ ਸਕਦਾ ਵਾ।
ਚੱਲ ਕੋਈ ਨਹੀਂ, ਮੈਂ ਤੇ ਹੁਣ ਇਹੀ ਆਨੀ ਵੀ ਮੈਂ ਕਿਹਾ ਨਹੀਂ ਮੈਂ ਪੁੱਛਦੀ ਆ, ਮੇਰੇ ਬੈਠੇ ਬੈਠੇ ਮਨ 'ਚ ਵਿਚਾਰ ਆਈ ਤੇ ਮੈਂ ਚੱਲ ਮੈਂ ਪੁੱਛਦੀ ਆ। ਤੂੰ ਤੇ ਹਰ ਵੇਲੇ ਗਰਮ ਹੀ ਮੈਨੂੰ ਬੋਲਦੀ ਆ, ਹਰ ਵੇਲੇ ਮੈਨੂੰ ਵੀ ਟੈਨਸ਼ਨ ਹੁੰਦੀ ਆ।
ਗਰਮ ਨਹੀਂ, ਤੁਸੀਂ ਮੇਰੀ ਗੱਲ ਨਹੀਂ ਸੁਣਦੇ, ਉੱਥੋਂ ਦਾ ਉੱਥੇ ਟੈਨਸ਼ਨ ਆ, ਜੇ ਇੱਥੇ ਆਇਓ ਤੁਸੀਂ ਮੇਰੀ ਸੁਣਦੇ ਹੀ ਨਹੀਂ, ਬਸ ਤੁਸੀਂ ਆਪਦੇ ਹੀ ਲੱਗੇ, ਤੂੰ ਉੱਥੇ ਜਾ, ਤੂੰ ਉੱਥੇ ਜਾ, ਵੀ ਇੱਕ ਪਾਸੇ ਦਾ ਬੰਦਾ ਮਰੀ ਜਾਂਦਾ, ਦੂਜੇ ਪਾਸੇ ਆਉਂਦਾ ਵਾ ਤੁਸੀਂ ਕਹਿੰਦੇ ਫੇਰ ਜਾ ਉੱਥੇ ਹੀ।
ਤੂੰ ਗੱਲ ਵੀ ਤਾਂ ਕਲੀਅਰ ਨਹੀਂ ਨਾ ਕਰਦੀ ਕਿਸੇ ਨਾਲ। ਬਸ ਮੈਂ ਆ ਗਈ, ਮੇਰਾ ਜੀ ਕੀਤਾ, ਮੈਂ ਆ ਗਈ, ਮੇਰਾ ਜੀ ਕੀਤਾ।
ਚਲ ਹੁਣ ਸਮਝ ਆ ਗਈ ਤੁਹਾਨੂੰ?
ਹੁਣ ਤਾਂ ਮੈਨੂੰ ਸਮਝ ਆ ਗਈ ਆ।
ਚਲੋ ਠੀਕ ਆ।
ਹਾਂ ਤੇ ਚੱਲ ਕੋਈ ਨਹੀਂ, ਮੈਂ ਕਰਨ ਨੂੰ ਕਹਿੰਦੀ ਆ ਵੀ ਭਾਈ ਕੋਈ ਆ ਜਾਣਗੇ ਤੇ ਕੋਈ ਨਹੀਂ। ਅੱਗੇ ਮੈਨੂੰ ਟੈਨਸ਼ਨ ਵੀ ਉਹ ਜਾਊਗੀ, ਕਰਾਂਗੇ ਗੱਲਬਾਤ, ਉਹ ਹੋਊਗਾ ਆਹ ਹੋਊਗਾ। ਹੁਣ ਮੈਂ ਡਰਦੀ ਨਹੀਂ ਮੈਂ ਤੇ ਕੋਈ ਗੱਲ ਨਹੀਂ, ਤੂੰ ਵੀ ਥੋੜੀ ਜਿਹੀ ਸੰਭਲ ਕੇ ਚੱਲ, ਤੈਨੂੰ ਮੈਂ ਇਹ ਕਹਿੰਦੀ ਹਾਂ।
ਕੋਈ ਨਾ, ਮੈਂ ਠੀਕ ਹੀ ਆ ਮੰਮੀ। ਆ ਵਧੀਆ ਹੋਇਆ ਸਮਝ ਆ ਗਈ ਇਹਨਾਂ ਨੂੰ ਥੋੜੀ ਜੀ। ਹੁਣ ਮੈਂ ਕਿਹੜਾ ਕਹਿੰਦੀ ਸੀ ਵੀ ਫੋਨ ਨਹੀਂ ਕਰਨਾ ਉਹਨੂੰ, ਫੋਨ ਨਹੀਂ ਕਰਨਾ ਵੀ ਲੈ ਜਾਊਗਾ, ਹੁਣ ਅਕਲ ਟਿਕਾਣੇ ਆ ਗਈ ਇਹਨਾਂ ਦੀ ਵੀ ਤੇ ਉਹਨਾਂ ਦੀ ਵੀ ਆ ਜਾਊਗੀ। ਹੁਣ ਪਰੇਸ਼ਾਨ ਕਰਕੇ ਰੱਖਿਆ ਹੋਇਆ ਸੀ ਇਹਨਾਂ ਨੇ।
ਚਲ ਹੁਣ ਐ ਹੀ ਬਸ ਚੱਲੂਗਾ, ਇਹਨਾਂ ਨੂੰ ਆਰਾਮਦਾਰੀ ਨਾਲ ਬਹਿ ਕੇ ਭੋਲੇਪਨ ਚ ਇਹਨਾਂ ਨੂੰ ਸਮਝਾਉਂਗੀ, ਫੇਰ ਸਮਝ ਆਊਗੀ। ਰੌਲਾ ਪਾ ਕੇ ਇਹਨਾਂ ਨੂੰ ਸਮਝ ਨਹੀਂ ਆਉਣੀ ਸੀ ਮੇਰੀ ਗੱਲ। ਰੌਲਾ ਪਾਉਂਗੀ ਤੇ ਨਹੀਂ ਤਾਂ ਛੱਡ ਆਉਣਗੇ, ਆਰਾਮ ਨਾਲ ਪਿਆਰ ਨਾਲ ਚੱਲੀ ਜਾਂਦਾ ਚੱਲੀ ਜਾਂਦਾ ਬਸ। ਗਲਤੀ ਤਾਂ ਉਹਨਾਂ ਦੀ ਹੈਗੀ ਨਹੀਂ ਸੀਗੀ, ਪਰ ਉਹ ਗਲਤ ਸਾਬਤ ਹੋ ਗਏ ਨੇ। ਵਧੀਆ ਹੋ ਗਿਆ, ਮੈਂ ਕਹਿੰਨੀ ਆ ਵੀ ਬਹੁਤ ਵਧੀਆ ਹੋਇਆ। ਜਿਹੜੀ ਗੱਲ ਮੇਰੇ ਕੋਲ ਗੁੱਸੇ ਨਾਲ ਨਹੀਂ ਨਾ ਹੋਈ, ਉਹ ਪਿਆਰ ਨਾਲ ਬਣ ਗਈ ਗੱਲ ਆਪਣੀ। ਹੁਣ ਪਤਾ ਲੱਗੂ ਉਹਨਾਂ ਨੂੰ ਵੀ ਤੇ ਨਾਲੇ ਇਹਨਾਂ ਦੇ ਵੀ ਅਕਲ ਟਿਕਾਣੇ ਆਊਗੀ। ਬਹੁਤ ਇਹਨਾਂ ਨੇ ਮੈਨੂੰ ਪਰੇਸ਼ਾਨ ਕੀਤਾ ਸੀ, ਹੁਣ ਕੋਈ ਟੈਨਸ਼ਨ ਨਹੀਂ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ ਆਪਾਂ ਨੂੰ। ਆਹ ਬੈਠੇ ਆ ਆਰਾਮਦਾਰੀ ਨਾਲ। ਹੁਣ ਆਊਗੀ ਸੱਸ ਮੇਰੀ, ਆਉਣਗੇ ਜੇ ਤਾਂ ਦੇਖੀ ਜਾਊਗੀ, ਨਹੀਂ ਤਾਂ ਉਹਨਾਂ ਤੱਕ ਤਾਂ ਬੈਠੇ ਆ ਆਪਾਂ ਆਰਾਮਦਾਰੀ ਨਾਲ। ਚਲੋ ਦੇਖੀ ਜਾਊਗੀ ਹੁਣ ਕੀ ਬਣਦਾ ਅੱਗੇ ਅੱਗੇ।
ਇੱਥੇ ਉੱਧਰ ਲਾਉਂਦੇ ਆ। ਹੂੰ। ਹੋ, ਗਰਮੀ ਬਹੁਤ ਹੋ ਗਈ ਇੱਥੇ, ਫੇਰ ਹਵਾ ਥੋੜੀ ਚੱਲੀ ਜਾਂਦੀ ਹੈ।
ਤੁਸੀਂ ਇੱਥੇ ਬੈਠੇ ਮੰਜਾ ਡਾ ਕੇ?
ਹੋਰ ਯਾਰ, ਮੈਂ ਕਿਹਾ ਥੋੜੀ ਦੇਰ ਉੱਪਰ ਬਹਿਣਾ, ਥੱਲੇ ਐਵੇਂ ਫੇਰ ਤੈਨੂੰ ਪਤਾ ਬੈਠੀ ਆ, ਉਹਨੇ ਫੇਰ ਬੋਲ ਬੋਲ ਕੇ ਦਿਮਾਗ ਖਰਾਬ ਕਰ ਦੇਣਾ ਸੀ।
ਤੁਹਾਨੂੰ ਮੈਂ ਥੱਲੇ ਲੱਭਦੀ ਪਈ ਸੀ।
ਮੈਂ ਕਿਹਾ ਚੱਲ ਥੋੜੀ ਦੇਰ ਇੱਧਰ ਬਹਿਣਾ ਕਰ ਲੈ।
ਮੈਂ ਤੁਹਾਡੇ ਨਾਲ ਵੀ ਗੱਲ ਕਰੀ ਤੇ ਮੰਮੀ ਨਾਲ ਵੀ ਮੈਂ ਗੱਲ ਕਰ ਲਈ ਉਦਾਂ।
ਕੀ?
ਇੱਕ ਵਾਰੀ ਆਪਾਂ ਸਾਰੇ ਕਹੀ ਜਾਂਦੇ ਆ ਦੀਦੀ ਦੀ ਗਲਤੀ, ਦੀਦੀ ਦੀ ਗਲਤੀ ਆ, ਕੀ ਪਤਾ ਭਾਜੀ ਦੀ ਵੀ ਗਲਤੀ ਹੋਵੇ।
ਹੋਰ ਕਿਹਦੀ ਗਲਤੀ ਆ? ਹਾਂ, ਗਲਤੀ ਦੇਖੀ ਆ ਤੁਸੀਂ, ਭਾਜੀ ਬੋਲਣ ਡਿਆ ਸੀ ਕੱਲ, ਵਿਚਾਰਾ ਸੁਣੀ ਜਾਂਦਾ ਸੀ, ਕਿੱਦਾਂ ਤਾੜ ਤਾੜ ਬੋਲੀ ਜਾਂਦੀ ਪਈ ਸੀ ਉਹਨੂੰ ਵਿਚਾਰੇ ਨੂੰ।
ਉਹ ਭਾਜੀ ਕੀ ਪਤਾ ਭਾਜੀ ਦੀਦੀ ਲਈ ਇੱਥੇ ਚੁੱਪ ਹੋਣ, ਘਰੇ ਭਾਵੇਂ ਬੋਲਦੇ ਹੋਣ, ਆਪਾਂ ਲਾਗੇ ਚੁੱਪ ਹੋਵੇ।
ਆਹ ਸਾਡੇ ਲਾਗੇ ਨਹੀਂ ਬੋਲਦਾ ਉਹਨੇ, ਉਹਨਾਂ ਲਾਗੇ ਕੀ ਬੋਲਣਾ?
ਵਿਚਲੀ ਗੱਲ ਤਾਂ ਆਪਾਂ ਨੂੰ ਪਤਾ ਨਹੀਂ ਨਾ ਵਾ, ਫੇਰ ਵੀ ਬੰਦਾ ਪੁੱਛੇ ਸਹੀ, ਪੂਰੀ ਗੱਲ ਤੇ ਕਰੇ, ਉਹਨਾਂ ਦੀ ਮੰਮੀ ਡੈਡੀ ਨਾਲ ਗੱਲ ਤੇ ਕਰੋ ਤੁਸੀਂ ਇੱਕ ਵਾਰੀ।
ਕੀ ਗੱਲ ਕਰਨੀ? ਅੱਗੇ ਇੰਨੀ ਵਾਰੀ ਗੱਲ ਕਰਕੇ ਛੱਡ ਕੇ ਹੀ ਆਏ ਆ ਲੜਾਈ, ਅਗਲੇ ਕਹਿੰਦੇ ਅਸੀਂ ਕੁਝ ਕਹਿੰਦੇ ਹੀ ਨਹੀਂ ਹੈਗੇ।
ਅਰੇ ਜ਼ਰੂਰੀ ਥੋੜੀ ਦੀਦੀ ਦੀ ਗਲਤੀ ਹੋਣੀ ਆ। ਮੰਮੀ ਅੱਜ ਮੰਮੀ ਕੁਛ ਨਹੀਂ, ਤੁਹਾਡੇ ਨਾਲ ਜਿਹੜੀ ਮੈਂ ਗੱਲ ਕੀਤੀ, ਮੈਂ ਇਹਨਾਂ ਨਾਲ ਵੀ ਗੱਲ ਕਰਦੀ ਪਈ ਆ ਉਹੀ
ਕੀ ਹੋ ਗਿਆ? ਆਹੋ।
ਉਹ ਮੰਮੀ, ਉਹ ਗੱਲ ਦੇ ਵਿੱਚ ਕਿਹੜਾ ਕੋਈ ਹੈਗੀ ਆ ਗੱਲ?
ਕਿ ਮੈਂ ਕੀ ਪਤਾ ਵਾ
ਉਹ ਤੇਰੇ ਸਾਹਮਣੇ ਕੱਲ ਕਿੱਦਾਂ ਬੋਲਦੀ ਪਈ ਸੀ। ਉਹ ਅਗਲਾ ਵਿਚਾਰੇ ਨੂੰ ਕਹੋਗੇ ਜਿਹੜਾ ਹੁਣ ਘਰ ਆਏ ਨੂੰ ਤੁਸੀਂ ਕਹੀ ਜਾਓਗੇ ਵੀ ਭਾਜਾ ਭਾਜਾ, ਤੇ ਅਗਲੇ ਨੇ ਤੇ ਗੁੱਸਾ ਕਰਨਾ ਹੀ ਆ ਫਿਰ।
ਕਰਨਾ ਫਿਰ ਮੇਰੀ ਗੱਲ ਸੁਣ, ਕੋਈ ਉਹਨਾਂ 'ਚ ਵੀ ਤੇ ਘਾਟ ਹੈਗੀ ਆ ਪੁੱਤ, ਸਮਝਿਆ ਕਰੋ ਗੱਲ ਨੂੰ।
ਉਹ ਮੰਮੀ, ਕਾਹਦੀ ਘਾਟ ਆ ਉਹਨਾਂ ਦੇ ਵਿੱਚ?
ਉਹਨਾਂ 'ਚ ਵੀ
ਇਹੀ ਘਾਟ ਆ ਕਿ ਉਹ ਸ਼ਰੀਫੀ ਨਾਲ ਚੱਲੀ ਜਾਂਦੇ ਪਏ ਸਾਡੇ ਨਾਲ।
ਕੋਈ ਸ਼ਰੀਫੀ ਨਹੀਂ ਕਰਦਾ ਹੁੰਦਾ ਪੁੱਤ, ਤੂੰ ਮੰਨ ਗੱਲ ਨੂੰ ਮੇਰੀ, ਤੂੰ ਵੀ ਥੋੜਾ ਸਮਝ। ਹੁਣ ਉਹ ਬਿਲਕੁਲ ਹੀ ਉਹ ਥੋੜੀ ਗਲਤੀ ਹੈ, ਤੂੰ ਦੱਸ ਮੈਨੂੰ।
ਜੇ ਸਹੀ ਹੋਣੇ ਤਾਂ ਆਪਣੀ ਕੁੜੀ ਨੂੰ ਮਿਲ ਕੇ ਨਹੀਂ ਜਾਂਦੇ?
ਹਨਾ ਫੇਰ
ਮਿਲ ਕੇ ਜਾਂਦੇ ਨਾ ਭਾਜੀ ਵੀ।
ਮੈਨੂੰ ਲੱਗਦਾ ਤੁਸੀਂ ਵੀ ਉਹਦੀਆਂ ਮਿੱਠੀਆਂ ਮਿੱਠੀਆਂ ਗੱਲਾਂ 'ਚ ਆ ਗਏ ਹੋਏ ਆ।
ਮਿੱਠੀਆਂ ਮੁੱਠੀਆਂ ਕੋਈ ਨਹੀਂ ਹੈ ਪੁੱਤ, ਸਾਰੇ ਪਾਸੇ ਵੇਖਣ। ਮੈਂ ਇਸੇ ਕਰਕੇ ਵਿੱਕੀ ਨੂੰ ਸੱਦਿਆ ਸੀ ਵੀ ਪਤਾ ਲੱਗੂ ਉਹ 'ਚ ਕੀ ਗਲਤੀ ਹੈ ਤੇ ਇਹਦੇ 'ਚ ਕੀ ਗਲਤੀ ਆ। ਹੁਣ ਉਹਦੀ ਮੰਮੀ ਦੀ ਵੀ ਗਲਤੀ ਆ, ਉਹਨਾਂ ਨੇ ਕੋਈ ਗਲਤ ਕੀਤਾ ਹੀ।
ਉਹ ਨਹੀਂ ਨਹੀਂ, ਤੁਸੀਂ ਨਾ ਬਸ
ਹੁਣ ਉਹ ਆਂਦੀ ਮੈਨੂੰ ਨਾ ਸਾਰੀ ਦਿਹਾੜੀ ਕੰਮ ਦਾ, ਫਿਰ ਆਖਦੇ ਸਾਡੇ ਕੋਲ ਕਦੇ ਕੱਪੜਾ ਨਹੀਂ ਕਦਾ
ਹੁਣ ਕੰਮ ਕਰਨ ਨੂੰ ਹੀ ਆ, ਹੁਣ ਅਸੀਂ ਇਹਦਾ ਵਿਆਹ ਕਰਾਇਆ, ਕਾਹਦੇ ਵਾਸਤੇ ਕਰਾਇਆ ਹੁਣ?
ਨਾਲੇ ਮੰਮੀ ਤਾਲੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਵੇਂ ਹੱਥ ਨਾਲ ਵੱਜਦੀ ਐ।
ਕਰਨ ਕੰਮ ਤੇ ਕਰਨਾ, ਘਰਾਂ ਦੇ ਕੰਮ ਕਰੀਦੇ ਆ, ਪਰ ਦੂਜੇ ਨੰਬਰ ਤੇ ਇਹ ਆ ਵੀ ਕਿਤੇ ਜਾਣਾ ਆਉਣਾ ਵੀ ਤੇ ਹੈਗਾ ਨਾ, ਇਹ ਥੋੜੀ ਹੁੰਦਾ ਆ।
ਹੁਣ ਅੱਗੇ ਆ ਆਂਦੀ ਰਹਿੰਦੀ ਆ, ਹੁਣ ਕਿਹੜਾ ਪਹਿਲੀ ਵਾਰੀ ਤੁਹਾਡੇ ਸਾਹਮਣੇ ਮਹੀਨੇ 'ਚ ਤਿੰਨ ਤਿੰਨ ਚਾਰ ਚਾਰ ਵਾਰੀ ਅਗਲਾ ਲੈ ਆਉਂਦਾ। ਹੁਣ ਐਤਕੀ ਨਹੀਂ ਟਾਈਮ ਲੱਗ
ਤੂੰ ਕਿਹੜਾ ਲੈ ਕੇ ਜਾਂਦਾ ਵਾ? ਉਹ ਕਿਹੜਾ ਲਾਂਦੇ ਨਾਲ ਹੀ ਲੈ ਜਾਂਦੇ, ਕਦੀ ਰਹਿਣ ਦੇ ਵੀ ਦਿੰਦੇ ਆ।
ਤੇ ਮਿਲਾ ਤਾਂ ਜਾਂਦਾ। ਹੁਣ ਤੈਨੂੰ ਕਿੰਨਾ ਚਿਰ ਹੋ ਗਿਆ ਗਈ ਨੂੰ?
ਮੇਰੀ ਗੱਲ ਛੱਡੋ, ਮੈਂ ਕਿਹੜਾ ਏਦਾਂ ਲੈ ਕੇ
ਹੁਣ ਉਹ ਦੂਰ ਆ।
ਤੇਰੀ ਇਹ ਗੱਲ ਛੱਡੋ, ਸਾਰਿਆਂ ਦੇ ਘਰ ਘਰਾਂ ਵਰਗੇ ਹੀ ਹੁੰਦੇ ਆ।
ਜਾਂਦੀ, ਨਹੀਂ ਜਾ ਜਾਂਦਾ ਮੇਰੇ ਕੋ।
ਹੁਣ ਰੋਜ਼ ਘਰ ਜਾ ਜਾ ਕੇ ਕੀ ਕਰਨਾ?
ਕਰਨ ਚੱਲ ਮੈਂ ਅਸੀਂ ਕਿਹੜੀ ਘਰ ਪੁੱਤ ਥੋੜੀ ਝਗੜਾ ਕਰਨਾ ਵਾ ਅਸੀਂ ਨਹੀਂ।
ਗੱਲ ਹੋਣੀ ਆ ਨਾ ਹੁਣ ਅਗਲਾ ਨੇ ਅਗਲੇ ਦਾ ਸ਼ਰੀਫੀ ਦਾ ਹੁਣ ਤੋਂ ਆਪਾਂ ਨਜਾਇਜ਼ ਫਾਇਦਾ ਚੱਕੀ ਜਾਈਏ, ਸਾਡੀ ਗਲਤ ਗੱਲ, ਅਗਲੇ ਜੇ ਬੋਲਦੇ ਨਹੀਂ ਆ।
ਪਰ ਨਹੀਂ, ਅਸੀਂ ਹੁਣ ਹਰ ਵੇਲੇ ਕੁੜੀ ਨੂੰ ਵੀ ਗਲਤ ਆਂਦੇ ਰਹਿੰਦੇ, ਤਾਈਓ ਤੇ ਜ਼ਿਆਦਾ ਤਾਲੂ ਤੇ ਚੜੇ ਰਹਿੰਦੇ ਆ, ਸਮਝਿਆ ਗੱਲ?
ਪਰ ਫਿਰ ਵੀ ਆਹੋ ਕੀ ਆ। ਹਾਂ,
ਕੋਈ ਗੱਲ ਨਹੀਂ ਆ, ਤੁਸੀਂ ਬੁਲਾ ਲੈਂਦੇ ਉਹਨਾਂ ਨੂੰ ਵੀ, ਨਾਲੇ ਦੁੱਧ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ, ਪਤਾ ਲੱਗ ਦੂਗਾ।
ਹਾਂ ਹਾਂ,
ਜਿੰਨਾ ਕੁ ਉਹਨਾਂ ਦਾ ਮੁੰਡਾ ਬੋਲਦਾ ਗਾਂਹ ਓਨੇ ਕੁ ਉਹ ਵਿਚਾਰੇ ਬੋਲਦੇ ਹੋਣੇ।
ਉਹ ਵਿਚਾਰੇ ਨਹੀਂ ਆ, ਤੂੰ ਵਿਚਾਰੇ ਨਾ ਕਹਿ, ਤੂੰ ਸਮਝ ਗੱਲ ਨੂੰ, ਸਮਝਿਆ ਕਰ, ਠੀਕ ਹੈ ਨਾ?
ਵਿਚਲੀ ਕੋਈ ਗੱਲ ਹੈਗੀ ਆ।
ਹੁਣ ਅਸੀਂ ਮੇਰੀ ਉਹ ਸ਼ਦੈਣ ਹੈ ਜਿਹੜੀ ਹਰ ਵੇਲੇ ਇਕੱਲੀ ਬੋਲਦੀ ਰਹਿੰਦੀ ਹੈ।
ਉਹ ਦੇਖ ਲਿਓ ਤੁਹਾਡੇ ਸਾਹਮਣੇ ਕੋਈ ਨਹੀਂ, ਉਹ ਕੱਲ ਸਾਨੂੰ ਸ਼ਦਾਈ ਕਹੀ ਜਾਂਦੀ ਪਈ ਸੀਗੀ ਤੇ ਹੁਣ ਤੁਸੀਂ ਉਹ ਸਾਨੂੰ ਕਿਹੜਾ ਬੋਲਣ ਦਿੰਦੇ।
ਹਨਾ? ਦਾਈ ਉਹ ਇਸੇ ਕਰਕੇ ਕਹਿੰਦੀ ਆ ਵੀ ਤੁਸੀਂ ਮੇਰੀ ਸੁਣਦੇ ਨਹੀਂ ਆ।
ਹੋਰ ਕੀ ਆ। ਉਹ ਕਹਿੰਦੀ ਕਿ ਤੁਸੀਂ ਉਹਨਾਂ ਦੀ ਗੱਲ ਸੁਣਦੇ
ਕੋਈ ਗੱਲ ਨਹੀਂ, ਉਹਦੀ ਸੁਣ ਲਓ ਐਤਕੀ।
ਹੁਣ ਮੇਰੀ ਗੱਲ ਸੁਣ, ਹੁਣ ਵਿੱਕੀ ਦੀ ਗਲਤੀ ਵੇ, ਬੋਲਿਆ ਨਹੀਂ, ਝੂਠਾ ਬੰਦਾ ਘੱਟ ਬੋਲਦਾ ਹੈ।
ਆ ਬਸ।
ਚੱਲ ਮੈਂ ਫਿਰ ਵੀ ਉਹਨੂੰ ਪੁੱਤ ਪੁੱਤ ਕਰਦੀ, ਚੱਲ ਮੇਰਾ ਫਰਜ਼ ਨਹੀਂ ਬਣਦਾ ਉਹਨੂੰ ਕਹਿਣ ਦਾ ਕੁਝ, ਠੀਕ ਹੈ ਨਾ?
ਆਹ,
ਕੁੜੀ ਇੱਥੇ ਸੀ, ਮੈਂ ਕਿਹਾ ਮਾਮੇ ਘਰ ਗਈ, ਉਹਦਾ ਫਰਜ਼ ਨਹੀਂ ਮੈਂ ਬੱਚੇ ਨੂੰ ਮਿਲ ਕੇ ਜਾ, ਇੰਨੇ ਦਿਨ ਹੋ ਗਏ ਆਏ ਨੂੰ।
ਬੱਚੇ ਨੂੰ ਮਿਲ ਕੇ ਜਾਵਾਂ ਫਿਰ।
ਏਦਾਂ ਨਹੀਂ ਹੁੰਦਾ।
ਉਹ ਯਾਰ ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਹੁਣ ਉਹਦੇ ਨਾਲ ਕਰੋਗੇ ਉਹਨੇ ਉਦਾਂ ਹੀ ਕਰਨਾ ਵਾ।
ਦਾਦੀ ਕਦੀ ਫੋਨ ਕਰਦੀ, ਕਦੀ ਉਹ ਨਹੀਂ ਕਹਿੰਦੀ ਕਿ ਮੈਂ ਗੱਲ ਕਰਨੀ ਆ। ਹੈ
ਨਹੀਂ ਕੋਈ ਗੱਲ ਨਹੀਂ ਆ, ਹੁਣ ਮੈਂ ਆਪੇ ਉਹਨਾਂ ਨਾਲ ਆਪ ਜਾ ਕੇ ਗੱਲ ਕਰ ਆਊਂਗਾ ਮੈਂ।
ਹੁਣ ਆਪਾਂ ਜਿੱਦਣ ਕੋਈ ਨਹੀਂ, ਜਿੱਦਣ ਹੁਣ ਉਹਨਾਂ ਨੂੰ ਆਖਣਾ, ਮੈਂ ਆਖੂੰਗੀ ਭਾਈ ਭਾਈ ਲੈ ਕੇ ਜਾਓ, ਉਹਨੇ ਕਿੱਦਾਂ ਕਿਹਾ ਵੀ ਉੱਥੇ ਆ ਤੂੰ ਆਪੇ।
ਹੋਰ
ਉਹਨਾਂ ਨੇ ਕਿੱਥੇ ਹੁਣ ਪਹਿਲਾਂ ਦੇਖਦੇ ਲੈ ਕੇ ਜਾਂਦੇ ਕਿ ਨਹੀਂ, ਕੀ ਪਤਾ ਸਾਨੂੰ ਨਹੀਂ ਜਾਣਾ ਪੈਣਾ।
ਨਹੀਂ ਨਹੀਂ ਕਰਨ, ਐਰਕਾ ਛੱਡਣ ਨਹੀਂ ਜਾਣਾ, ਇਹ ਥੋੜੀ ਨਾਲੇ ਗਲਤੀਆਂ ਕਰਦੇ ਨਾਲੇ ਭੁਗਤਣਗੇ। ਤੂੰ ਕਰ ਲੈ ਗੱਲ ਜਿਹੜੀ ਕਰਨੀ ਆ, ਮੈਂ ਵੀ
ਕੋਈ ਗੱਲ ਨਾ ਫਿਰ, ਉਹ ਤਾਂ ਅੱਗੇ ਹੀ ਕਹਿੰਦੀ ਆ ਮੈਨੂੰ ਨਾ ਜਾਓ ਛੱਡਣ ਕੋਈ।
ਨਹੀਂ ਨਹੀਂ, ਇਹ ਨਹੀਂ ਆਂਦੀ ਮੈਂ ਜਾਣਾ ਨਹੀਂ ਆ ਯਾਰ, ਉਹ ਕਹਿੰਦੀ ਮੈਂ 4 ਦਿਨ ਰਹਿਣਾ ਆ, ਉਹ ਇਹ ਥੋੜੀ ਆਂਦੀ ਮੈਂ ਜਾਣਾ ਹੀ ਨਹੀਂ ਆ।
ਛੱਡਣਾ ਤਾਂ ਹੈਗਾ ਹੀ, ਜਾਣਾ ਤਾਂ ਹੈਗਾ ਹੀ ਆ। ਫਿਰ ਮੈਂ ਜਾਣਾ ਹੀ ਨਹੀਂ ਆ।
ਉਹ ਕਹਿੰਦੀ ਮੈਂ 4 ਦਿਨ ਰਹਿਣਾ ਆ ਮੰਮੀ, ਤੂੰ ਐਵੇਂ ਨਾ ਪੁੱਠਾ ਨਾ
ਜਾਓ ਯਾਰ ਜਾਓ, ਤੁਸੀਂ ਤਾਂ
ਤੁਸੀਂ ਵੀ ਪੂਰੀ ਗੱਲ
ਚੱਲ,
ਐਵੇਂ ਨਾ ਉਹਦੀਆਂ ਗੱਲਾਂ 'ਚ ਹੁਣ ਤੁਸੀਂ ਆ ਗਏ ਆ, ਮੈਂ ਨਹੀਂ ਆਂਦਾ ਉਹਦੀਆਂ ਗੱਲਾਂ 'ਚ।
ਸੁਣੋ, ਸਮਝੋ ਨਾ ਹੁਣ।
ਉਹ ਤੂੰ ਨਾ ਆ ਬੰਦਾ।
ਤੁਸੀਂ ਇਹ ਰੱਖੀ ਰੱਖੋ ਉਹਨੂੰ ਇੱਥੇ, ਬਿਠਾਈ ਰੱਖੋ ਜਿੰਨਾ ਚਿਰ ਬਹਿੰਦੀ।
ਆਹੋ, ਕੋਈ ਗੱਲ ਨਹੀਂ, ਬੈਠੀ ਆ ਫਿਰ ਬੈਠੀ ਰਹਿਣ ਦੇ, ਤੂੰ ਜ਼ਿਆਦਾ ਤੂੰ ਉਹਦੇ ਨਾਲ ਦਾ ਬਣ ਗਿਆ।
ਆਹ ਉਹਨੇ ਉਹ ਕੱਲ੍ਹ ਤੁਹਾਨੂੰ ਉਹ ਗਲ ਪੈਣ ਨੂੰ ਫਿਰਦੀ ਪਈ ਸੀਗੀ, ਅੱਜ ਤੁਸੀਂ ਆ ਗਏ ਦੋਵੇਂ ਜਾਣੀਆਂ ਉਹਦੀ ਵਕੀਲਣਾ ਬਣ ਕੇ ਕਿ ਉਹਨੂੰ ਰੱਖ ਲਓ ਰੱਖ ਲਓ ਰੱਖ ਲਓ। ਕੱਲ੍ਹ ਤਾਂ ਤੁਸੀਂ ਬੋਲੀਆਂ ਨਹੀਂ ਉਹਨੂੰ ਵੀ ਤੂੰ ਕਿੱਦਾਂ ਬੋਲਦੀ ਪਈ ਆ, ਤੇਰਾ ਘਰ ਵਾਲਾ ਵਾ। ਉਹਨੂੰ ਕਹਿੰਦਾ ਚੱਲ ਭੱਜ ਜਾ ਭੱਜ ਜਾ, ਅਗਲਾ ਵਿਚਾਰਾ ਹੁਣ ਇੰਨੀ ਕਿਹੜਾ ਬੇਇੱਜ਼ਤੀ ਕਰਾਂਦਾ। ਕੋਈ ਗੱਲ ਨਹੀਂ, ਫਿਰ ਜਾਓ ਤੁਸੀਂ।
ਭਾਬੀ, ਮੰਮੀ ਕਿੱਥੇ ਨੇ?
ਮੰਮੀ ਦੇ ਲਾਗੇ ਗਏ ਕਿਤੇ ਘਰੇ।
ਠੀਕ ਹੈ, ਤੇ ਸਹਿਜ ਦਾ ਤੁਸੀਂ ਧਿਆਨ ਰੱਖਿਓ ਤੇ ਮੈਂ ਆਉਣੀ ਆ ਹੁਣ। ਸਹਿਜ, ਮੈਂ ਆਉਣੀ ਥੋੜੀ ਦੇਰ ਬਾਅਦ।
ਚੱਲੇ ਤੁਸੀਂ ਕਿੱਥੇ?
ਹਾਂ ਹਾਂ, ਮੈਨੂੰ ਮਾੜਾ ਜਿਹਾ ਕੰਮ ਸੀ, ਮੈਂ ਜਾ ਕੇ ਆਈ।
ਤੁਸੀਂ ਚੱਲੇ ਕਿੱਥੇ? ਅੱਛਾ ਠੀਕ ਹੈ, ਹੋਆ।
ਕੋਈ ਚੀਜ਼ੀ ਖਾਣੀ ਤਾਂ ਦੱਸ ਦੇ, ਮੈਂ ਲਿਆ ਦੂੰਗਾ। ਨਹੀਂ ਖਾਣੀ ਹੈ? ਚਲ ਠੀਕ ਆ, ਧਿਆਨ ਰੱਖਿਓ, ਮੈਂ ਜਾ ਕੇ ਆਉਣੀ ਹਾਂ।
ਹਾਂ ਕੋਈ ਨਹੀਂ, ਕੋਈ ਨਹੀਂ, ਜਾਓ, ਵੇਖ ਲਈ ਧਿਆਨ।
ਠੀਕ ਹੈ।
ਹਾਂਜੀ ਠੀਕ। ਤੁਸੀਂ ਸੱਜੀ ਖੇਡੋ ਇੱਥੇ, ਲੰਮੇ ਪੈ ਜਾਓ। ਹੈਂ, ਖੇਡ ਕੇ ਫਿਰ ਲੰਮੇ ਪੈ ਜਾਓ ਭਾਵੇਂ। ਠੀਕ ਆ, ਠੀਕ ਆ।
ਓਏ ਸਾਜੂ, ਕੀ ਹੋਇਆ ਪੁੱਤ? ਕੁੜੀ ਨਾ ਉੱਧਰ ਗਈ ਆ ਮੈਨੂੰ ਲੱਗਦਾ, ਪਾਪਾ ਕੋ ਜਾਣਾ, ਪਾਪਾ ਕੋ ਜਾਣਾ, ਬਸ ਇੱਕੋ ਹੀ ਗੱਲ ਕਰੀ ਜਾਂਦੀ ਆ।
ਕੀ ਹੋ ਗਿਆ ਮੰਮੀ?
ਓਏ ਪੁੱਤ,
ਸਹਿਜ ਹੋਏ, ਕੀ ਹੋ ਗਿਆ? ਕੀ ਹੋਇਆ ਪੁੱਤ?
ਇਹਨੂੰ ਬੁਖਾਰ ਹੋ ਗਿਆ। ਬੁਖਾਰ ਨਹੀਂ, ਉੱਧਰ ਗਈ ਆ ਕੁੜੀ।
ਕੀ ਹੋਇਆ ਕਾਕੇ? ਪਾਪਾ ਕੋ ਜਾਣਾ?
ਮੰਮੀ, ਇਹਨੂੰ ਕੀ ਹੋਇਆ?
ਪਤਾ ਨਹੀਂ, ਇੱਕਦਮ ਹੀ ਪੈ ਗਈ, ਆਂਦੀ ਪਾਪਾ ਕੋ ਜਾਣਾ, ਪਾਪਾ ਕੋ ਜਾਣਾ। ਬੁਖਾਰ ਹੀ ਬੜਾ ਤੇਜ਼ ਆ। ਮਨਪ੍ਰੀਤ।
ਸੱਜੂ, ਜੂਸ ਪੀ ਲੈ ਪੁੱਤ।
ਆਲੇ ਖੜਾ ਹੋ ਮੇਰਾ ਪੁੱਤ, ਉਹ ਜੂਸ ਪੀ ਲੈ ਥੋੜਾ ਜਿਹਾ।
ਉੱਠ ਜਾ ਪੁੱਤ। ਤੁਸੀਂ ਬਾਜ਼ਾਰ ਗਏ ਆ, ਬਸ 2 ਮਿੰਟ ਬਾਅਦ ਕਹਿੰਦੀ ਬੁਖਾਰ ਹੀ ਬੜਾ ਤੇਜ਼ ਹੋ ਗਿਆ।
ਤੂੰ ਨਾ ਪੁੱਤ ਫੜਾ ਦੇ ਜਾਂ ਕਰਨ ਨੂੰ ਬੁਲਾ ਕੇ ਲਿਆ।
ਹਾਂ, ਮੈਂ ਬੁਲਾ ਕੇ ਲੈ ਕੇ ਆਈ।
ਕਰਨ ਨੂੰ ਕਹਿ ਵੀ ਇਹਨੂੰ ਦਵਾਈ ਲਿਆ ਕੇ ਦੇਵੇ ਕੁੜੀ ਨੂੰ।
ਕਾਕੇ, ਇਹਨੂੰ ਬੁਖਾਰ ਹੀ ਬਹੁਤ ਤੇਜ਼ ਆ। ਭਾਬੀ, ਕਹਿ ਦੋ ਉਹਨੂੰ, ਕਰਨ ਨੂੰ ਕਹਿ ਦੋ ਦਵਾਈ ਦਵਾ ਲਿਆਊਗਾ ਇਹਨੂੰ ਫਟਾਫਟ।
ਨਹੀਂ, ਆਵਾਜ਼ ਮਾਰਦੀ ਹਾਂ ਡਾਕਟਰ ਨੂੰ। ਹਾਂ, ਕਰਦੀ। ਹਾਂ ਹਾਂ ਹਾਂ।
ਕਾਕੇ, ਚੱਲਦੇ ਪੁੱਤ ਪਾਪਾ ਕੋਲੇ। ਸੋਨੇ, ਓਏ ਸੋਨੇ। ਮੰਮੀ, ਹੁਣ ਕੀ ਕਰੀਏ? ਮੈਨੂੰ ਲੱਗਦਾ ਜ਼ਿਆਦਾ ਬਿਮਾਰ ਹੋ ਗਈ ਕੁੜੀ।
ਤੂੰ ਆਪਣੀ ਜਿੱਦ ਲੈ ਕੇ ਬੈਠੀ ਰਹੋ, ਸਮਝੇ ਗੱਲ?
ਚੱਲ ਚੱਲਦੇ ਆ ਆਪਾਂ, ਜਾਣਾ ਮੇਰੇ ਪੁੱਤ ਨੇ।
ਮੁੜ ਕੇ ਨਾ ਜਾ
ਮੰਮੀ, ਕਹਿ ਦੋ ਕਰਨ ਨੂੰ ਆਇਆ ਕਿ ਨਹੀਂ ਆਇਆ, ਦੇਖੋ ਤੁਸੀਂ ਜਾ ਕੇ ਫਟਾਫਟ।
ਮਨਪ੍ਰੀਤ,
ਕਾਕੇ,
ਓਏ ਕਰਨ, ਕਰਨ, ਆ ਦੇਖ ਕੁੜੀ ਵੇ ਕੀ ਕਰਨ ਡਈ, ਕੁੜੀ ਜ਼ਿਆਦਾ
ਕਰਨ, ਇਹਨੂੰ ਲੈ
ਕੀ ਹੋ ਗਿਆ?
ਢਿੱਲੀ ਹੋ ਗਈ ਹੈ।
ਜਾ ਫਟਾਫਟ ਡਾਕਟਰ ਕੋਲੇ ਇਹਨੂੰ।
ਇਹ ਬੁਖਾਰ ਇਹਨੂੰ ਜ਼ਿਆਦਾ ਵਾ, ਮੈਂ ਏਦਾਂ ਕਰਦਾ ਨਾ ਵਾ, ਡਾਕਟਰ ਨੂੰ ਘਰੇ ਲੈ ਆਉਣਾ ਵਾ।
ਜਾ ਫਿਰ ਭੱਜ ਕੇ ਜਾ।
ਹਾਂ, ਮੈਂ ਜਾ ਰਿਹਾ।
ਉਹ ਬੁਲਾਈ ਜਾਣ ਡਈ ਵੇ, ਬੋਲੀ ਜਾਣ ਡਈ ਆਪੇ, ਪਾਪਾ ਕੋ ਜਾਣਾ,
ਕੋਈ ਨਹੀਂ, ਰੱਖੋ ਪੱਟੀਆਂ ਕਰੋ ਠੰਡੀਆਂ, ਬੁਖਾਰ ਜ਼ਿਆਦਾ ਆ।
ਪਾਪਾ ਕੋ ਜਾਣਾ। ਚੱਲਦੇ ਪਾਪਾ ਆਉਂਦੇ ਪਏ ਆ ਪੁੱਤ।
ਚੁੱਪ ਚੁੱਪ ਚੁੱਪ, ਜਾਣੇ ਜਾਣੇ ਆਪਾਂ ਪਾਪਾ ਨੂੰ ਕਿਹਾ, ਪਾਪਾ ਆਉਂਦੇ। ਚੁੱਪ ਮੇਰਾ ਕਾਕਾ। ਸਹਿਜ, ਸਹਿਜ ਓਏ।
ਪਾਪਾ ਕੋ ਜਾ, ਪਾਪਾ ਕੋ ਜਾ,
ਕੀ ਗੱਲ, ਗੁੱਡੀ ਨੂੰ ਬੁਖਾਰ ਹੋ ਗਿਆ?
ਹਾਂਜੀ ਡਾਕਟਰ ਸਾਹਿਬ, ਬੁਖਾਰ ਹੋ ਗਿਆ, ਦੇਖਿਓ।
ਅੱਛਾ, ਕਦੋਂ ਦਾ ਬੁਖਾਰ ਹੈ?
ਕੋ ਜਾਣਾ,
ਉਹਨੇ ਅੱਧਾ ਘੰਟਾ ਪਹਿਲਾਂ ਤਾਂ ਖੇਡਣ ਡਈ ਬੜੀ ਸੋਹਣੀ ਆ, ਹੋਣੀ ਲੱਗੀ ਆ ਏਦਾਂ ਤੇ ਇੱਕਦਮ ਹੀ ਬੁਖਾਰ ਤਪਣ ਡਈ ਇੰਨਾ।
ਅੱਛਾ,
ਭਾਬੀ, ਪਾਣੀ ਦੇ ਦਿਓ ਪੱਟੀਆਂ ਵਾਲਾ।
ਠੀਕ ਹੈ।
ਪਾਪਾ ਕੋ ਜਾਣਾ, ਪਾਪਾ ਕੋ ਜਾਣਾ, ਪਾਪਾ ਕੋ
ਉਹ ਕੋਈ ਗੱਲ ਨਹੀਂ, ਤੇਰੇ ਪਾਪਾ ਨੂੰ ਬੁਲਾ ਲੈਨੇ ਆ ਇੱਥੇ।
ਜਾਣਾ,
ਆ ਬੁਖਾਰ ਚੈੱਕ ਕਰਾ ਪਹਿਲਾਂ।
ਜਾਣਾ,
ਕੋਈ ਡਾਕਟਰ ਵੇਖ ਲੈਂਦਾ ਦੀਦੀ, ਰਹਿਣ ਦੇ ਨਹੀਂ ਤੇ।
ਹੈਂ,
ਡਾਕਟਰ ਵੀ ਵੇਖ ਲੈਂਦੇ ਦੀਦੀ, ਰਹਿਣ ਦੇ ਪੱਟੀਆਂ ਹੁਣ।
ਠੀਕ ਹੈ।
ਪਾਪਾ ਕੋ ਜਾਣਾ,
ਕੀ ਗੱਲ ਹੋ ਗਈ? ਯਕਦਮ ਹੀ ਇੱਕਦਮ ਡਾਕਟਰ ਖੇਡਦੀ ਪਈ ਸੀਗੀ ਹੁਣੇ ਹੀ।
ਕੋਈ ਗੱਲ ਨਹੀਂ, ਹੁਣੇ ਠੀਕ ਹੋ ਜਾਣਾ ਇਹਨੇ।
ਇਹਨੂੰ ਕੁਛ ਨਹੀਂ ਰਹਿ ਗਈ ਉੱਧਰ ਕੀ ਕਰ
ਪਾਪਾ ਕੋ
ਕੋਈ
ਬੰਦ ਕਰ
ਪਾਪਾ ਕੋ
ਇਹ ਉਹਨੂੰ ਵਿੱਕੀ ਨੂੰ ਆਖੀ ਤੂੰ ਇਹਨੂੰ ਆ ਕੇ ਹਨਾ।
ਬੁਖਾਰ ਜੇ 102 ਇਹਨੂੰ।
ਬੁਖਾਰ ਹੀ ਬਹੁਤ ਹੋ ਗਿਆ ਵਾ ਤੇ।
ਜਾਣਾ,
ਫੇਰ ਹੁਣ ਦਵਾਈ ਦਵਾਈ ਦੇ ਦਿਓ ਤੁਸੀਂ।
ਦਵਾਈ ਦੇ ਦਿੰਦੇ ਆਪਾਂ।
ਹਾਂਜੀ,
ਇਹ ਆ ਅੱਧੀ ਗੋਲੀ,
ਕੋ ਜਾਣਾ, ਪਾਪਾ ਕੋ ਜਾਣਾ,
ਅੱਧੀ ਅੱਧੀ ਗੋਲੀ ਦੋਵਾਂ ਚੋਂ ਹੀ, 6-6 ਘੰਟੇ ਬਾਅਦ।
ਠੀਕ ਹੈ।
ਆ ਲਓ, ਦੋਵਾਂ ਚੋਂ ਹੀ, ਹਾਂਜੀ।
ਅੱਧੀ ਇਹ ਤੇ ਅੱਧੀ ਇਹ। ਠੀਕ ਹੈ।
ਪਾਪਾ ਕੋ ਜਾਣਾ,
ਬੁਖਾਰ ਠੀਕ ਹੋ ਜਾਏਗਾ।
ਚੁੱਪ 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 ਚੁੱਪ। ਠੀਕ।
ਯਕਦਮ ਇੰਨਾ ਬੁਖਾਰ ਕਿੱਦਾਂ ਹੋਇਆ?
ਉਹ ਕੋਈ ਗੱਲ ਨਹੀਂ, ਠੀਕ ਹੋ ਜਾਣਾ ਬੁਖਾਰ। ਅੱਜ ਕੱਲ੍ਹ ਗਰਮੀ ਕਿੰਨੀ ਪੈ ਰਹੀ ਆ।
ਹਾਂਜੀ ਹਾਂਜੀ।
ਆ
ਪੱਟੀਆਂ ਰੱਖ ਦਈਏ?
ਪੱਟੀਆਂ ਰੱਖ ਦਿਓ ਠੰਡੇ ਪਾਣੀ ਦੀਆਂ ਤੇ ਠੀਕ ਹੋ ਜਾਣਾ, ਘਬਰਾਉਣ ਵਾਲੀ ਕੋਈ ਗੱਲ ਨਹੀਂ।
ਠੀਕ ਹੈ।
ਅੱਜ ਕੱਲ੍ਹ ਬਹੁਤ ਬੱਚਿਆਂ ਨੂੰ ਬੁਖਾਰ ਚੜ੍ਹਨ ਡਿਆ ਨੇ।
ਚੁੱਪ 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 ਮੇਰਾ ਕਾਕਾ।
ਫੀਸ ਕਿੰਨੀ ਡਾਕਟਰ ਸਾਹਿਬ?
ਕੋਈ ਲੈ ਲਓ,
ਪਾਪਾ ਕੋ ਜਾਣਾ, ਪਾਪਾ ਕੋ ਜਾਣਾ, ਪਾਪਾ ਕੋ ਜਾਣਾ, ਪਾਪਾ
ਲਿਆਓ ਬਿੱਲ ਛੱਡ ਗਿਆ। ਚਲੋ ਠੀਕ ਹੈ, ਜੂਸ ਜਿਹਾ ਦੇ ਸਕਦੇ ਡਾਕਟਰ ਸਾਹਿਬ? ਬੁਖਾਰ ਜ਼ਿਆਦਾ, ਮੈਂ ਕਿਹਾ ਜੂਸ ਦੇ ਦਈਏ ਇੱਕ।
ਪਾਪਾ
ਜੂਸ ਦੇ ਦਿਓ, ਕੋਈ ਗੱਲ ਨਹੀਂ। ਹਾਂ,
ਠੀਕ
ਕੋ ਜਾਣਾ,
ਬਸ ਹੋਰ ਕੋਈ।
ਕਾਕੇ ਜਾਣੇ ਆ ਪੁੱਤ ਪਾਪਾ ਕੋਲੇ, ਚੁੱਪ ਤਾਂ ਕਰ ਜਾ ਫਿਰ।
ਠੀਕ। ਤੁਸੀਂ ਰੱਖਿਓ, ਮੈਂ ਆਇਆ ਛੱਡ ਕੇ, ਨਾਲੇ ਜੂਸ ਲੈ ਆਉਣਾ ਵਾ।
ਓਏ ਚੁੱਪ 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 ਚੁੱਪ।
ਠੀਕ ਹੈ, ਠੀਕ ਹੈ।
ਪਾਪਾ ਕੋ ਜਾਣਾ, ਪਾਪਾ ਕੋ ਜਾਣਾ।
ਕਾਕੇ।
ਦਿੱਤੀ ਦਵਾਈ ਆ?
ਹਾਂ, ਦੇਤੀ ਹੈ ਦਵਾਈ।
ਠੀਕ ਹੈ ਹੁਣ ਉਹਦਾ?
ਹਾਂ ਠੀਕ ਹੈ, ਥੋੜਾ ਫਰਕ ਲੱਗ ਰਿਹਾ।
ਮੈਂ ਤੁਹਾਨੂੰ ਕਿਹਾ ਸੀਗਾ ਤੁਸੀਂ ਹੁਣ ਇਹਨਾਂ ਨੂੰ ਛੱਡ ਆਂਦੇ ਘਰੇ ਤੇ ਚੱਲ ਠੀਕ ਨਹੀਂ। ਹੁਣ ਕੁੜੀ ਵੇਖ ਲਓ ਪਾਪੇ ਕਰਕੇ ਲੱਗੀ ਹੋਈ ਆ। ਉੱਦਾਂ ਇਹਨੂੰ ਕਿਹੜਾ ਬੁਖਾਰ, ਹੁਣ ਮੌਸਮ ਆ ਕਿਹੜਾ ਬੁਖਾਰ।
ਕੋਈ ਨਹੀਂ, ਹੁਣ ਫਿਰ ਕਰਨ ਕਰਦੇ ਆ ਫੋਨ ਉਹਨਾਂ ਨੂੰ, ਕੀ ਕਹਿੰਦੇ ਆ। ਵਿੱਕੀ ਨੂੰ ਆਖਦੇ ਆ ਵੀ ਭਾਈ ਲੈ ਜਾ ਬੱਚਿਆਂ ਨੂੰ ਆਣ ਕੇ, ਠੀਕ ਹੈ।
ਉਦਣ ਵੀ ਭਾਈ ਆਇਆ ਨਾ, ਉਦਣ ਹੈ ਨਹੀਂ ਸੀ ਇੱਥੇ, ਚਲੋ ਉਦੋਂ ਹੀ ਮਿਲ ਲੈਂਦੀ ਨਾ, ਚੱਲ ਬੱਚੇ ਦਾ ਹੋਰ ਮਨ ਹੋ ਜਾਂਦਾ।
ਹਾਂ, ਕੋਈ ਨਹੀਂ, ਕੋਈ ਨਹੀਂ, ਫੋਨ ਕਰ ਦਿੰਦੇ ਆ ਆਪਾਂ।
ਤੁਸੀਂ ਆਪ ਹੀ ਫੋਨ ਕਰ ਲਿਓ ਫਿਰ ਮੰਮੀ,
ਬਹਿ ਜਾਓ ਭਾਬੀ।
ਇੱਕ ਵਾਰੀ ਤੁਸੀਂ
ਹਾਂ ਕਰ।
ਮਾਸੀ ਨੂੰ ਫੋਨ ਕਰ ਲਿਓ ਨਾ।
ਫੋਨ ਕਰ ਲਓ ਨਾ, ਜੇ ਤਾਂ ਉਹ ਕਹਿੰਦੇ ਆ ਵੀ ਆਉਣ ਹੁਣ ਮੰਨਦੇ ਆਉਣ ਨੂੰ ਤਾਂ ਆ ਜਾਣ, ਨਹੀਂ ਤਾਂ ਫਿਰ ਆਪਾਂ ਇੱਕ ਵਾਰੀ ਜਾਵਾਂਗੇ, ਬਾਅਦ ਚ ਇਹਨਾਂ ਨੂੰ ਲੈ ਜਾਂਗੇ।
ਫਿਰ ਆਪਾਂ ਹੀ ਚੱਲ ਜਾਂਗੇ।
ਚੱਲ ਕੋਈ ਨਹੀਂ ਕਰਨ, ਕਰ ਲੈਂਦੇ ਆ ਫੋਨ।
ਜੇ ਨਹੀਂ ਤਾਂ ਫਿਰ ਜੇ ਗੱਲ ਸਹੀ ਤਰ੍ਹਾਂ ਉਹਨਾਂ ਦੀ ਕਰਨਗੇ।
ਵਿੱਕੀ ਨਾਲ ਪਹਿਲਾਂ ਕਰਦੀ ਆ ਵੀ ਤੂੰ ਕੱਲ ਚੁੱਪ ਚਪੀਤਾ ਚੱਲ ਗਿਆ, ਕਮ ਸੇ ਕਮ ਮੈਨੂੰ ਦੱਸ ਤੇ ਸਹੀ, ਆਇਆ ਤੇ ਤੂੰ ਗਏ ਦਾ ਵੀ ਨਹੀਂ ਪਤਾ ਲੱਗਾ।
ਯਾਰ ਭਾਈ ਨੇ ਤਾਂ ਕੋਈ ਪਤਾ ਫੋਨ ਚੱਕੇ ਨਾ ਚੱਕੇ, ਉਧਰ ਹੀ ਘਰੇ ਹੁਣ ਵੱਡਿਆਂ ਨਾਲ ਗੱਲ ਸਹੀ ਹੋਊਗੀ, ਇਹਨਾਂ ਨੇ ਤਾਂ ਤੇਰੇ ਸਾਹਮਣੇ ਹੀ ਆ।
ਤੁਸੀਂ ਘਰੇ ਫੋਨ ਕਰ ਲਿਓ ਮੰਮੀ।
ਘਰ ਉਹਨੇ ਕੀ ਪਤਾ ਜਾ ਕੇ ਦੱਸਿਆ ਕਿ ਨਹੀਂ ਦੱਸਿਆ।
ਉਹ ਯਾਰ ਨਹੀਂ, ਫਿਰ ਵੀ ਤੂੰ ਹੁਣ ਵੱਡਿਆਂ 'ਚ ਹੋਊਗੀ ਨਾ ਗੱਲ, ਫੇਰ ਹੀ ਠੀਕ ਰਹੂਗਾ।
ਹੈਂ।
ਨਹੀਂ, ਜੇ ਤੁਸੀਂ ਕਰਨਾ ਕਰ ਲਿਓ ਭਾਜੀ ਨੂੰ ਫੋਨ, ਓਦਾਂ ਤੁਸੀਂ ਕਰ ਲਿਓ ਫੋਨ ਇੱਕ ਵਾਰੀ।
ਹਾਂ, ਚਲ ਕੋਈ ਨਹੀਂ, ਕਰਦੇ ਆ ਫੋਨ, ਕਰਦੇ ਆ ਆਪਾਂ।
ਕਿਉਂਕਿ ਹੁਣ ਕਿੰਨੀ ਬਿਮਾਰ ਹੋ ਗਈ ਤੁਹਾਡੇ ਸਾਹਮਣੇ ਹੀ ਆ। ਇਹਨਾਂ ਦੀ ਲੜਾਈ ਦਾ ਸਾਰਾ ਪ੍ਰਭਾਵ ਬੱਚਿਆਂ ਤੇ ਪੈ ਰਿਹਾ।
ਨਹੀਂ, ਇਸ ਤਰ੍ਹਾਂ ਹੀ ਬੱਚੇ ਹੋ ਜਾਂਦੇ ਬਿਮਾਰ ਅਦਰੇਵਾਂ।
ਨਾਲੇ ਕਿੰਨੇ ਦਿਨ ਹੋ ਗਏ ਮਿਲੇ ਨਹੀਂ ਨਾ ਪਾਪਾ ਨਾਲ, ਨਾ ਗੱਲਬਾਤ ਵੀ ਨਹੀਂ ਕੀਤੀ ਹੈ ਨਾ ਕੋਈ ਪਰਿਵਾਰ ਦੇ ਨਾਲ।
ਹੁਣ ਕਿੰਨਾ ਬੁਖਾਰ ਹੋ ਗਿਆ ਵਾ, ਇਹਨਾਂ ਦਾ ਥੋੜੀ ਕੋਈ ਜਾਣਾ ਇਹਦੇ ਵਿੱਚ, ਪੜ੍ਹਾਈ ਆ ਤੇ ਉਹ ਉਹਦੀ ਜਿਹੜੀ ਖਰਾਬ ਹੋ ਰਹੀ ਆ।
ਇਸੇ ਕਰਕੇ ਤੇ ਮੈਂ ਇਹਨਾਂ ਨੂੰ ਸਮਝਾਉਂਦੀ, ਇਹ ਇਹਨਾਂ ਗੱਲਾਂ ਨੂੰ ਸਮਝਦੇ।
ਸਮਝਾਨੀ ਕਿੱਥੇ ਤੁਸੀਂ, ਸਗੋਂ ਇਹਦੇ ਪਿੱਛੇ ਲੱਗ ਕੇ ਮੈਨੂੰ ਕਹਿਣ ਲੱਗ ਗਏ ਵੀ ਉਹ ਬੰਦੇ ਗਲਤ ਨੇ।
ਓਹੋ, ਉਹ ਤੇ ਹੁਣ ਕਰਨ ਮੈਂ ਥੋੜਾ ਬਹੁਤਾ ਗਲਤੀ ਉਹਨਾਂ ਦੀ ਤੇ ਹੈਗੀ ਆ ਨਾ, ਤੂੰ ਹੁਣ ਬਿਲਕੁਲ ਨਾ ਨਾ ਕਹਿ, ਹੈਗੀ ਗਲਤੀ ਉਹਨਾਂ ਦੀ ਵੀ ਥੋੜੀ ਬਹੁਤੀ।
ਤੁਸੀਂ ਗੱਲ ਕਰਕੇ ਵੇਖ ਲਿਆ ਯਾਰ, ਕੋਈ ਗਲਤੀ ਨਹੀਂ ਨਿਕਲਣੀ।
ਹਾਂ
ਚਲੋ ਕੋਈ ਨਾ, ਲਾਗੇ ਜਦੋਂ ਬਹਿ ਜਾਂਗੇ ਨਾ, ਸਾਰੀ ਗੱਲ ਦਾ ਪਰਦਾ ਫਾਸ ਹੋ ਜਾਣਾ, ਪਤਾ ਲੱਗ ਜਾਣਾ ਆਪੇ, ਤੇ ਆਪੇ
ਹਾਂ,
ਹਾਂ ਦੱਸ ਭਾਈ ਕਿੱਦਾਂ ਕਰਨੀ ਆ ਹੁਣ?
ਗੱਲ ਕਰ ਲਿਓ।
ਦੇਖ ਲਓ ਆਪਣੀ ਜਿਵੇਂ ਤੁਹਾਡੀ ਮਰਜ਼ੀ ਆ, ਫਿਰ ਦੇਖ ਲਓ ਹੁਣ। ਹੁਣ ਇਹਦਾ ਵੀ ਦੇਖਣਾ ਵਾ ਮੈਂ, ਕੁੜੀ ਬਿਮਾਰ ਹੋਈ ਹੋਈ ਆ।
ਹੁਣ ਤੁਹਾਡੇ ਤੇਰੇ ਸਾਹਮਣੇ ਹੀ ਆ, ਦੇਖ ਲੈ ਕੁੜੀ ਬਿਮਾਰ ਹੋ ਗਈ, ਜੇ ਸਾਡੇ ਕਰਕੇ ਸਾਡੇ ਕੋਈ ਹੈਗੇ ਸੀ ਤਾਂ ਤੈਨੂੰ ਪਤਾ ਖਾਣ ਪੀਣ ਵੀ ਨੀ ਦਿੰਦੇ ਵੱਧ ਘੱਟ, ਜੋ ਮੰਗਦੇ ਚੀਜ਼ ਖਵਾਈ ਜਾਈਦੀ।
ਕੋਈ ਨਾ, ਜਿਵੇਂ ਦੇਖ ਲਓ, ਜਿਵੇਂ ਤੁਹਾਨੂੰ ਚੰਗਾ ਲੱਗਦਾ ਵਾ ਉਵੇਂ ਹੀ ਦੇਖ ਲੈਨੇ ਆ, ਪਰ ਗੱਲ ਕਰ ਲਿਓ ਉਹਨਾਂ ਨਾਲ।
ਗੱਲ ਕਰਕੇ ਹੀ ਸਾਰੀ ਤੈਨੂੰ ਉਦੋਂ ਵੀ ਅਸੀਂ ਕਿਹਾ ਸੀਗਾ ਵੀ ਹੁਣ ਕੱਲ ਵੀ ਜਦੋਂ ਭਾਈ ਆ ਤੂੰ ਸਾਡੀ ਗੱਲ ਸੁਣਦੇ ਸਹੀ,
ਗੱਲ ਕਰਕੇ ਤੁਹਾਨੂੰ ਭੇਜਾਂਗੇ।
ਕੱਲ ਸੁਣ ਲੈਂਦੀ, ਕੱਲ ਹੀ ਨਿਬੜ ਜਾਣੀ। ਚੱਲ ਉਹਨੇ ਕਹਿ ਦੇਣਾ ਸੀ ਵੀ ਚੱਲ ਛੱਡ ਜਾ ਇਹਨੂੰ ਦੋ ਚਾਰ ਦਿਨ, ਉਹਨੇ ਕੀ ਆਖਣਾ ਮੈਂ ਨਹੀਂ ਛੱਡ ਕੇ ਜਾਣਾ।
ਕੱਲ ਹੀ ਸਾਰੇ ਨਿਬੜ ਜਾਣੀ ਤੇ ਘਰ ਚੱਲ ਜਾਣਾ ਸੀ। ਉਹਨੇ ਕੀ ਆਖਣਾ ਸੀ, ਤੂੰ ਪਹਿਲਾਂ ਹੀ ਉਹਦੇ ਗੱਲ ਸਿਰ ਦੇ ਵਾਲਾਂ ਨੂੰ ਪੈ ਗਈ ਤੇ ਉਹ ਲੜਨ ਲੱਗ ਗਿਆ। ਉਹਨੂੰ ਸਹੀ ਤਰ੍ਹਾਂ ਬੋਲਦੀ ਤਾਂ ਉਹਨੇ ਸਹੀ ਰਹਿਣਾ ਸੀ।
ਇਹਨੇ ਇਸੇ ਕਰਕੇ ਤੇ ਆਖਿਆ ਸੀ, ਚੁੱਪ ਕਰ ਚੁੱਪ ਕਰ, ਇਹਨੇ ਗੱਲ ਹੀ ਨਹੀਂ ਕਿਸੇ ਦੀ ਸੁਣੀ।
ਚੱਲ ਕੋਈ ਗੱਲ ਨਹੀਂ, ਹੁਣ ਦੇਖਦਾ ਮੈਂ।
ਕੋਈ ਨਾ, ਜਿਵੇਂ ਤੁਸੀਂ ਜਿਵੇਂ ਠੀਕ ਲੱਗਦਾ ਦੇਖ ਲਿਓ।
ਉਵੇਂ ਹੀ ਹੋਊ।
ਹਾਂ, ਮੈਂ ਹੀ ਫੋਨ ਕਰਕੇ ਦੇਖਦਾ, ਨਹੀਂ ਤਾਂ ਤੁਸੀਂ ਵੱਡਿਆਂ ਨਾਲ ਪਹਿਲਾਂ ਗੱਲ ਕਰਕੇ ਦੇਖ ਲਓ, ਨਹੀਂ ਤਾਂ ਮੈਂ ਭਾਜੀ ਨੂੰ ਫੋਨ ਕਰੂੰਗਾ ਵੀ ਅਸੀਂ ਆ ਜਾਂਦੇ ਹਾਂ, ਜੇ ਤੁਸੀਂ ਹੁਣ ਨਹੀਂ ਆਉਂਦੇ।
ਨਹੀਂ ਨਹੀਂ, ਤੂੰ ਕਰ ਫੋਨ। ਆਹੋ, ਨਹੀਂ ਤੂੰ ਤੇ ਅਸੀਂ ਆ ਜਾਂਦੇ ਆ, ਦੱਸ ਗੱਲ ਕੀ ਆ।
ਹਾਂ, ਉੱਥੇ ਬਹਿ ਕੇ ਜਿਹੜੀ ਗੱਲ ਹੋਊਗੀ ਹੋ ਜੂਗੀ।
ਹਾਂ,
ਪਰ ਹੁਣ ਜੇ ਜਾਊਂਗੀ ਉਹਨਾਂ ਨੇ ਕਹਿਣਾ ਵਾ ਵੀ ਤੂੰ ਆਪੇ ਹੀ, ਅਸੀਂ ਤੈਨੂੰ ਕਹਿ
ਤੇ
ਨਹੀਂ ਨਹੀਂ ਕਹਿੰਦੇ
ਕੇ ਆਏ।
ਕਹਿਣਾ ਹੀ ਕੁੜੀ ਵਾਲਿਆਂ ਨੇ ਤਾਂ ਹੁਣ ਝੁਕਣਾ ਹੀ ਪੈਂਦਾ, ਕਹਿਣਾ ਹੀ ਪੈਂਦਾ, ਗੱਲ ਕਰਨੀ ਪੈਂਦੀ ਆ।
ਕੁਛ ਨਹੀਂ ਕਹਿੰਦੇ ਇਹਨੂੰ, ਵਿੱਕੀ ਨੂੰ ਤੂੰ ਕਹਿ ਦੇ ਵੀ ਕੁੜੀ ਬਿਮਾਰ ਬਹੁਤ ਹੋ ਗਈ ਆ, ਉਹਨੇ ਆ ਜਾਣਾ ਵਾ ਕਰਨ।
ਆ ਉਹਨੇ ਆਪੇ ਹੀ ਆ ਜਾਣਾ, ਆਪੇ ਹੀ ਗੱਲ ਹੋ ਜੂਗੀ।
ਆ ਜਾਣਾ ਉਹਨੇ, ਜਾਣਾ ਨਹੀਂ, ਸਾਨੂੰ ਨਹੀਂ ਜਾਣਾ ਪੈਂਦਾ, ਉਹ ਆਊਗਾ ਆਪੇ।
ਆਹ ਚੱਲ ਕੋਈ ਗੱਲ ਨਹੀਂ ਆ ਜੇ ਬਾਕੀ।
ਕਰਦੀ ਤੂੰ ਫੋਨ ਉਹਨਾਂ ਨੂੰ।
ਕੋਈ ਨੀ, ਹੁਣ ਲੰਮੇ ਪੈ ਲੈਣ ਦੋ, ਕਾਕੇ ਨੇ ਦਵਾਈ ਖਾਧੀ ਆ ਤੇ ਕਰਦੇ
ਠੀਕ ਹੈ, ਮਾੜੀ ਗੱਲ ਨਹੀਂ ਆਊਗਾ ਤਾਂ ਫਿਰ ਆਪਾਂ ਛੱਡ ਆਵਾਂਗੇ ਨਹੀਂ ਜਾ ਕੇ।
ਨਹੀਂ ਨਹੀਂ, ਉਹਨੇ ਲੈ ਜਾਣਾ ਵਾ ਕਰਨ, ਇਹਨਾਂ ਤੇ ਮੈਨੂੰ ਪਤਾ ਵੀ ਲੈ ਜਾਊਗਾ, ਕੋਈ ਗੱਲ
ਠੀਕ ਹੈ, ਮੈਂ ਤੁਹਾਨੂੰ ਇਹ ਕਹਿੰਦਾ ਵੀ ਭਾਈ ਨਾਲੋਂ ਵਧੀਆ ਨਾ ਹੁਣ ਜਿਹੜੀ ਵੀ ਗੱਲ ਹੋਵੇ ਨਾ ਘਰਦਿਆਂ 'ਚ ਖਤਮ ਹੋਵੇ।
ਕੋਈ ਨਹੀਂ। ਜੇ ਵਿੱਕੀ ਲੈ ਜਾਊਗਾ ਨਾ ਤੇ ਝੱਟ ਕੁ ਮਗਰੋਂ ਜਾਵਾਂਗੇ ਮਾਂ ਪੁੱਤ, ਜਾ ਕੇ ਗੱਲਬਾਤ ਕਰਾਵਾਂਗੇ, ਕੋਈ ਗੱਲ ਨਹੀਂ ਆ।
ਚਲੋ ਠੀਕ ਆ ਫਿਰ, ਧਿਆਨ ਰੱਖੋ।
ਕੋਈ ਨੀ, ਬਹਿ ਕੇ ਗੱਲ
ਮੈਂ ਦੇਖਦਾ, ਮੈਂ ਜੂਸ ਵਾਲਾ ਹੈ ਨਹੀਂ ਸੀ ਕੋਈ, ਇਹਨੂੰ ਗਲੂਕੋਨ ਡੀ ਲਿਆ ਕੇ ਦਿੰਦਾ, ਗਰਮੀ ਕਰਕੇ ਵੀ ਹੋ ਜਾਂਦਾ ਵਾ।
ਹਾਂ, ਲਿਆ ਦੇ ਲਿਆ ਦੇ।
ਹਾਂ ਚਲ ਠੀਕ ਆ, ਰੈਸਟ ਕਰਾਓ ਇਹਨੂੰ।
ਚੰਗਾ,
ਨਹੀਂ ਇੱਥੇ ਨਹੀਂ ਤੈਨੂੰ ਏਸੀ 'ਚ ਚੱਕਾ, ਏਸੀ 'ਚ ਪਾ ਦਿੰਨੇ ਆ।
ਚੱਕ ਲਾ, ਉੱਥੇ ਥੱਲੇ ਹੀ ਪਾ ਦੇਣੇ ਏਸੀ ਦੇ ਕਮਰੇ 'ਚ ਲੈ ਜਾ।
ਹਾਂ ਚਲ ਆਇਆ ਸੱਜੇ ਪੁੱਤ।
ਲੈ ਲੈ, ਗਰਮੀ ਆ ਉੱਪਰ।
ਪੁੱਤ।